ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੀ ਗਾਂ ਤੁਹਾਨੂੰ ਜੇ ਰੋਕ ਕੇ, ਧਾਰ ਰੋਕ ਕੇ ਤੇ ਮਗਰ ਬੱਚੀ, ਰੇਟ ਵੀਡੀਓ ਦੇ ਵਿੱਚ ਉਹ ਵੀਰ ਨਾਲ ਕਰਦੇ ਹਾਂ ਗੱਲਬਾਤ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜਸਵਿੰਦਰ ਸਿੰਘ ਆ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 97796 ਜੀ 21161 ਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਬੱਚੀ ਦੇਖ ਰਹੇ ਹਾਂ ਤਾਜੀ ਸੂਈ, ਜੇਰ ਇਹਦੀ ਓਕੇ ਆ ਹਨਾ?
ਹਾਂ, ਜੇਰ ਪਈ ਨੂੰ ਇਹਨੂੰ ਘੰਟਾ ਡੇਢ ਘੰਟਾ ਹੋ ਗਿਆ ਜੀ। ਇਸ ਅੱਜ ਰਾਤ ਦੀ ਸੂਈ ਸੀ, ਸੂਈ ਬੈਠੀ ਸੀ।
ਅੱਛਾ ਅੱਛਾ, ਮਗਰ ਆ ਗਈ ਬੱਚੀ, ਐਰ ਸਰ ਕੈਰੈਕਟਰ ਚ ਆ ਗਈ ਨਾ
ਸਵੇਰੇ ਪਈ ਆ 4-5 ਵਜੇ ਜੀ। ਮਗਰ ਵੱਛੀ ਦਿੱਤੀ ਹੈ ਜੀ। ਐਰ ਕੋਰ ਤੇ ਹੈ ਜਰਸੀ ਦਾ ਕ੍ਰੋਸ ਦਿੱਤੀ ਹੈ ਜੀ।
ਜੀ।
ਹਾਂ,
ਤੇ ਇਹਦਾ ਆਪਾਂ ਅੰਦਾਜ਼ਾ ਲਾਈਏ ਵੀ ਦੁੱਧ ਹਾਈਐਸਟ ਕਿੰਨਾ ਕੁ ਪਾ ਦੂਗੀ?
ਇਹਦਾ ਐ ਮੰਨ ਕੇ ਚਲੋ ਜੀ 18 ਤੋਂ 20 ਕਿਲੋ ਦੇ ਵਿਚਾਲੇ ਜੇ ਦੁੱਧ ਦਿੱਤਾ ਹੋਇਆ ਜੀ, ਐਤਕੀ 20 ਕਿਲੋ ਖਰਾ ਦੁੱਧ ਦੇ ਦੂ ਜੀ। ਇਹ ਤਿਆਰੀ ਤੂਰੀ ਬਹੁਤ ਸੋਹਣੀ ਸਿੱਟੀ ਆ। ਮੰਨ ਕੇ ਚਲੋ ਆਪਾਂ ਐ ਕਹਿ ਸਕਦੇ ਆ, ਇਹ ਸਵੇਰੇ ਚੋਇਆ ਵੀ ਪਿਆ ਜੀ ਦੁੱਧ, ਆਪਾਂ 3.5 ਕਿਲੋ ਬੋਲਾ ਕੱਢਿਆ।
ਧਾਰਾਂ ਧੂਰਾਂ ਇੱਕ ਨੰਬਰ ਆ।
ਜਮਾ ਇੱਕ ਨੰਬਰ ਹੈ ਜੀ। ਦੇਖੋ ਆ ਚਵਾਈ ਦਾ ਨਿਸ਼ਾਨੀ ਆ, ਚੰਗੀ HF ਗਾਂ ਜਿੰਨਾ ਲੇਵਾ ਲਾਈ ਫਿਰਦੀ ਆ।
ਅੱਛਾ, ਕਹਿੰਦਾ 20 ਕਿਲੋ ਦੁੱਧ ਤੇ ਪਲੱਸ ਦੇਊ ਆਪਾਂ ਨੂੰ ਫੈਟ ਵਾਲਾ।
ਹਾਂਜੀ, ਦੁੱਧ ਫੈਂਟ ਵਾਲਾ ਦੇਊ।
ਰੇਟ ਕੀ ਰਹੂ ਇਹਦਾ?
ਰੇਟ ਲੈਣ ਦੇਣ ਵਾਲਾ ਜੀ, ਇਹ 75,000 ਰੁਪਏ ਦੀ ਦੇਵਾਂਗੇ ਜੀ ਬੱਚੀ, ਬਾ ਮਾਨਤਾਨ ਹੋਊ।
ਮੌਕੇ ਤੇ ਗੁੰਜਾਇਸ਼ ਹੋ ਜੂਗੀ। ਤੋਰੀ ਵਾਰ। ਸੋ ਵੀਰੋ ਚਵਾਈ ਦੇਖ ਸਕਦੇ, ਚੋਣ ਦੇਖੋ ਮੋਟਾ ਮੋਟਾ ਜਮਾ, ਕਿਆ ਪਤਾ ਤਿੰਨ ਦੀ ਮੋਟਰ ਵਰਗੀ ਧਾਰ ਆ ਜਮਾ ਹਨਾ।
ਬਾਹਲਾ ਚੰਗਾ ਚੋਣ ਲੱਗਿਆ ਜੀ। ਹਾਂਜੀ ਹਾਂ, ਕੋਈ ਗੰਢ ਮੁੱਠੀ ਵਾਲਾ ਥਣ ਲੱਗਿਆ ਜੀ, ਬੇਸਾਈਜ਼ਾ ਥਣ ਨਹੀਂ ਹੈਗਾ, ਐ ਨਹੀਂ ਹੈਗਾ ਲੰਮੇ ਥਾਣਾ ਵੀ ਕੋਈ ਕੱਟ ਦਾ ਡਾਰਾ ਕੋਈ ਹੋਰ।
ਮਗਰ ਨਾ। ਸੋ ਵੀਰੋ ਮਗਰ ਵੱਛੀ, ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਦਿੱਕਤ ਨਹੀਂ। ਤੋਰ ਦੇ ਵੀਰ, ਤੋਰ ਦੇ ਬਾਹਰ ਨੂੰ ਜੀ।
ਬਾਹਲੀ ਠੰਡੀ ਆ ਵੀਰੇ, ਬਾਹਲੀ ਠੰਡੀ ਆ, ਦੋਨਾਂ ਪਾਸੇ ਬਹਿ ਕੇ ਚੋਲੇ ਚਾਹੇ ਬੰਦਾ। ਆਹ ਆਪਾਂ ਕੋਈ ਬੱਚਾ ਨਹੀਂ ਲਾਇਆ, ਲੈਣਾ ਨਹੀਂ ਦੇਣਾ, ਐਂ ਧਾਰਾਂ ਮਾਰਦੀਆਂ ਦੇ।
ਸੋ ਮੇਨ ਗੱਲ ਜੇ ਰੋਕਿਆ ਵੀਰ ਭਾਲ ਜਾਂ ਬੱਛੀ ਵਾਲੀ ਗਾਂ, ਬੱਛੀ ਵੀ ਮਗਰਾ, ਧਾਰਾਂ ਵੀ ਮਾਰ ਕੇ ਦਿਖਾਤੀਆਂ। ਬਸ ਠੀਕ ਆ ਵੀਰੇ, 75 ਚੋਂ ਮਾਨਦਾਨ ਕਰ ਦਿਆਂਗੇ ਮੌਕੇ ਤੇ।
ਬਸ ਛੋਟ ਛੱਪਾ ਕਰਦਾ।
ਤੋਰੀ ਬਾਈ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਬੈਠਦਾ ਸੋਹਣਾ ਸਾਫ ਸੁਥਰਾ ਤੇ ਰੇਟ ਸਿਰਫ ਜੈਨੂਅਨ ਜਾਂ 75,000 ਰੁਪਿਆ। ਇਹਦੇ ਵਿੱਚ ਵੀਰ ਮਾਨਦਾਨ ਕਰ ਦੂ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, 97796 21161 ਵੀਰ ਦਾ ਨੰਬਰ ਆ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ।